ਆ ਦੇਖ ਲਓ ਜੀ, ਕੈਨੇਡਾ ਸ਼ਹਿਰ ਦੀ ਬਿਲਕੁਲ ਕਾਪੀ ਆ ਤੇ ਇੱਥੇ ਅ, ਹਰ ਇੱਕ ਤੁਹਾਨੂੰ ਜਿਹੜੀ ਆ ਵੈਰਾਈਟੀ ਕੈਨੇਡਾ ਸ਼ਹਿਰ ਦੀ ਮਿਲ ਜੂਗੀ। ਜਿਵੇਂ ਉੱਥੇ ਮਾਰਕੀਟਾਂ ਬਣੀਆਂ, ਇੱਥੇ ਵੀ ਮਾਰਕੀਟਾਂ, ਜਿਵੇਂ ਪਾਰਕਿੰਗਾਂ ਉੱਥੇ ਵੀ ਐਵੇਂ ਪਾਰਕਿੰਗਾਂ ਤੇ ਐਵੇਂ ਹੀ ਕੈਨੇਡਾ ਸ਼ਹਿਰ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਪੰਜਾਬ ਪਲੇਸਸ ਚੌਵੀ ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਤੇ ਸੁਪਨਾ ਸੀ ਜੀ ਕੈਨੇਡਾ ਆਉਣ ਦਾ ਤੇ ਅੱਜ ਉਹ ਪੂਰਾ ਹੋਇਆ ਜੀ। ਤੇ ਆਪਾਂ ਆਏ ਆ ਜੀ ਕੈਨੇਡਾ ਸਾਡੀ ਸ਼ਹਿਰ ਦੇ ਵਿੱਚ ਤੇ ਤੁਹਾਨੂੰ ਘੁਮਾਉਂਦੇ ਆ ਤੇ ਦੇਖਦੇ ਆ ਜੀ ਕੈਨੇਡਾ ਦਾ ਕੀ ਕੀ ਹਾਲ ਆ, ਕੀ ਕੀ ਮਾਹੌਲ ਆ ਇੱਥੇ। ਤੇ ਆਜੋ ਤੁਹਾਨੂੰ ਘੁਮਾਉਂਦੇ ਆ ਜੀ ਕੈਨੇਡਾ। ਤੇ ਵੀਡੀਓ ਨਾਲ ਚੱਲਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਇਹ ਆ ਜੀ ਅ, ਕੈਨੇਡਾ ਸ਼ਹਿਰ ਦਾ ਰਾਤ ਦਾ ਮਾਹੌਲ ਤੇ ਤੁਹਾਨੂੰ ਘੁਮਾਉਂਦੇ ਆ ਜੀ ਅ, ਸ਼ਹਿਰ ਦੀਆਂ ਛੋਟੀਆਂ ਛੋਟੀਆਂ ਆ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਤੇ ਕਿਵੇਂ ਇੱਥੇ ਸਾਰੀਆਂ ਅ, ਸ਼ਾਪਾਂ ਨੇ ਤੇ ਕਿਵੇਂ ਕਿਵੇਂ ਇੱਥੇ ਅ, ਲਾਈਟਾਂ ਵਗੈਰਾ ਰਾਤ ਨੂੰ ਤੇ ਸਾਰਾ ਕੁਝ ਪ੍ਰਬੰਧ ਕਿਵੇਂ ਕਿਵੇਂ ਆ ਜੀ। ਬਾਕੀ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿਆਂ ਜੀ ਕਿ ਇਹ ਕੋਈ ਕੈਨੇਡਾ ਸ਼ਹਿਰ ਨਹੀਂ ਜੀ ਹੈਗਾ, ਇਹ ਇੱਕ ਪੰਜਾਬ ਦੀ ਪਲੇਸ ਆ ਜਿਹਨੂੰ ਕਿ ਇੱਕ ਮਿੰਨੀ ਕੈਨੇਡਾ ਦਾ ਨਾਮ ਦਿੱਤਾ ਗਿਆ ਜੀ। ਇਹ ਪੰਜਾਬ ਦਾ ਅ, ਹੰਡਾਇਆ ਸ਼ਹਿਰ ਆ ਜੀ। ਇਹ ਇਹ ਜੀ ਹੈਗਾ ਬਰਨਾਲੇ ਦੇ ਕੋਲ ਹੰਡਾਇਆ ਸ਼ਹਿਰ ਸ਼ਹਿਰ ਨੈਸ਼ਨਲ ਹਾਈਵੇ ਦੇ ਬਿਲਕੁਲ ਨਾਲ ਆ ਜੀ। ਜਦੋਂ ਆਪਾਂ ਬਰਨਾਲੇ ਆਉਣੇ ਤੇ ਬਰਨਾਲੇ ਤੋਂ ਚਾਰ ਕੁ ਪੰਜ ਕਿਲੋਮੀਟਰ ਦੀ ਦੂਰੀ ਤੇ ਹੰਡਾਇਆ ਸ਼ਹਿਰ ਆਉਂਦਾ ਜੀ। ਤੇ ਉੱਥੇ ਇਹ ਅ, ਸਾਰਾ ਜਿਹੜਾ ਵਾ ਮਿੰਨੀ ਕੈਨੇਡਾ ਬਣਿਆ ਵਾ ਤੇ ਲੋਕ ਇੱਥੇ ਸ਼ਾਪਿੰਗ ਕਰਨ ਆਉਂਦੇ ਆ, ਘੁੰਮਣ ਫਿਰਨ ਆਉਂਦੇ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਕੈਨੇਡਾ ਸ਼ਹਿਰ ਦੇ ਵਿੱਚ ਇੱਕ ਇੱਕ ਸਾਰ ਬਰਾਬਰ ਬਿਲਡਿੰਗਾਂ ਨੇ, ਉਵੇਂ ਹੀ ਇੱਥੇ ਸਾਰਾ ਕੁਝ ਇੱਕ ਸਾਰ ਬਰਾਬਰ ਬਿਲਡਿੰਗਾਂ ਬਣੀਆਂ ਨੇ। ਕੈਨੇਡਾ ਸ਼ਹਿਰ ਦੀ ਕਾਪੀ ਹੈ ਜੀ ਇਹ। ਸੋ ਬੱਚਿਆਂ ਦੇ ਖੇਡਣ ਨੂੰ ਵੀ ਕਾਫੀ ਇੱਥੇ ਅ, ਜਿਹੜਾ ਪ੍ਰਬੰਧ ਆ। ਤੇ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ ਜੀ ਇੱਥੇ ਕੀ ਕੀ ਆ। ਹਾਂਜੀ, ਬਾਕੀ ਜੇ ਕੋਈ ਵੀ ਮੇਰੇ ਵਰਗਾ ਗਰੀਬ ਬੰਦਾ ਕੈਨੇਡਾ ਨਹੀਂ ਜਾ ਸਕਦਾ ਤੇ ਤੁਸੀਂ ਕੈਨੇਡਾ ਨੂੰ ਇੱਥੇ ਮਹਿਸੂਸ ਕਰ ਸਕਦੇ ਜੀ। ਇਹ ਆ ਜੀ ਮਿੰਨੀ ਕੈਨੇਡਾ, ਆਪਣੇ ਪੰਜਾਬ ਦੇ ਵਿੱਚ ਹੀ ਆ। ਜੇ ਤੁਸੀਂ ਆਉਣਾ ਹੋਵੇ ਤੇ ਬਰਨਾਲੇ ਸ਼ਹਿਰ ਦੇ ਕੋਲ ਆਏ ਪੈਂਦਾ ਹੰਡਾਇਆ, ਨੈਸ਼ਨਲ ਹਾਈਵੇ ਦੇ ਉੱਪਰ ਇਹ ਜਿਹੜਾ ਵਾ ਮਿੰਨੀ ਕੈਨੇਡਾ ਬਣਿਆ ਏ। ਆਪਣੇ ਪਿੱਛੇ ਤੁਸੀਂ ਦੇਖ ਸਕਦੇ ਜੀ ਤੇ ਬਿਲਕੁਲ ਹੀ ਕੈਨੇਡਾ ਸ਼ਹਿਰ ਦੀ ਫੀਲਿੰਗ ਆ ਇੱਥੇ। ਤੁਸੀਂ ਜਦੋਂ ਵੀ ਆਉਣਾ ਹੋਵੇ, ਬਰਨਾਲੇ ਸ਼ਹਿਰ ਦੇ ਕੋਲ ਆ ਕੇ ਪੁੱਛ ਲੈਣਾ ਜੀ ਅਸੀਂ ਮਿੰਨੀ ਕੈਨੇਡਾ ਜਾਣਾ। ਤੇ ਇੱਥੇ ਫੇਮਸ ਆ, ਬਹੁਤ ਜ਼ਿਆਦਾ ਫੇਮਸ ਆ ਇੱਥੇ। ਕਿਸੇ ਨੂੰ ਵੀ ਪੁੱਛ ਲਓ ਕਿ ਅਸੀਂ ਮਿੰਨੀ ਕੈਨੇਡਾ ਜਾਣਾ ਹੈ, ਤੁਹਾਨੂੰ ਆ ਸਾਰੇ ਇੱਥੋਂ ਦਾ ਰਸਤਾ ਜਿਹੜਾ ਐਡਰੈਸ ਦੇ ਦੇਣਗੇ। ਤੇ ਇੱਥੋਂ ਦੀ ਮਾਰਕੀਟ we same to same ਜਿਹੜੀ ਆ ਉਹ ਕੈਨੇਡਾ ਸ਼ਹਿਰ ਵਰਗੀ ਆ। ਤੇ ਤੁਸੀਂ ਜਦੋਂ ਵੀ ਆਉਣਾ ਹੋਵੇ ਤੇ ਇੱਥੋਂ ਅ, ਆ ਕੇ ਤੇ ਬਰਨਾਲੇ ਤੋਂ ਪੁੱਛ ਲੈਣਾ ਕਿ ਮਿੰਨੀ ਕੈਨੇਡਾ ਅਸੀਂ ਜਾਣਾ ਜੀ। ਤੇ ਇੱਕ ਵਾਰ ਜ਼ਰੂਰ ਆਓ ਤੇ ਆ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਪੂਰਾ ਕਰ ਲਓ ਜੀ।
ਬਾਕੀ ਇੱਥੇ ਰਾਤ ਦਾ ਜਿਹੜਾ ਮਾਹੌਲ ਆ ਬਹੁਤ ਹੀ ਵਧੀਆ ਵਾ ਵੇਖਣ ਲਈ, ਅਤੇ ਲੋਕ ਇੱਥੇ ਆਪਣਾ ਮਨੋਰੰਜਨ ਕਰਨ ਦੇ ਲਈ ਆਉਂਦੇ ਨੇ। ਅਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਜੀ ਇੱਥੇ ਨਾ ਤਾਂ ਘੁੰਮਣ ਫਿਰਨ ਦੀ ਕੋਈ ਟਿਕਟ ਆ ਅਤੇ ਨਾ ਤੁਹਾਨੂੰ ਕੋਈ ਕਾਰ ਪਾਰਕਿੰਗ ਦੀ ਕੋਈ ਟਿਕਟ ਲੱਗਦੀ ਇੱਥੇ। ਸਾਰਾ ਹੀ ਕੁਛ ਜਿਹੜਾ ਵਾ ਤੁਸੀਂ ਮਾਹੌਲ ਇੱਥੇ ਤੁਰ ਫਿਰ ਕੇ ਵੇਖ ਸਕਦੇ ਜੇ, ਆਨੰਦ ਲੈ ਸਕਦੇ ਜੇ ਤੁਸੀਂ ਕੈਨੇਡਾ ਸ਼ਹਿਰ ਦਾ। ਅਤੇ ਬਾਕੀ ਨਾਮ ਵੀ ਇਹਦਾ ਮਿੰਨੀ ਕੈਨੇਡਾ ਹੀ ਆ ਜੀ। ਇਹ ਨਹੀਂ ਆ ਕਿ ਇਹ ਕੈਨੇਡਾ ਵਰਗਾ ਲੱਗਦਾ ਵਾ ਤਾਂ ਆਪਾਂ ਇਹਨੂੰ ਕੈਨੇਡਾ ਕਹਿ ਦਿੰਦੇ ਹਾਂ, ਇਹਦਾ ਨਾਮ ਵੀ ਮਿੰਨੀ ਕੈਨੇਡਾ ਹੀ ਆ। ਅਤੇ ਲੋਕ ਇੱਥੇ ਰਾਤ ਦੇ ਸਮੇਂ ਕਾਫੀ ਜਿਹੜਾ ਵਾ ਉਹ ਆਪਣਾ ਇੰਜੋਇਮੈਂਟ ਕਰਨ ਲਈ ਆਉਂਦੇ ਆ। ਸਭ ਤੋਂ ਵਧੀਆ ਗੱਲ ਆ ਅਤੇ ਵੱਡੀ ਗੱਲ ਆ ਜੀ, ਇੰਨੀ ਜ਼ਿਆਦਾ ਇੱਥੇ ਸਾਫ ਸਫਾਈ ਹੋਣ ਦੇ ਬਾਵਜੂਦ, ਸਿਕਿਉਰਿਟੀ ਗਾਰਡ ਲੱਗਣ ਦੇ ਬਾਵਜੂਦ ਵੀ ਕੋਈ ਇੱਥੇ ਫੀਸ ਨਹੀਂ ਹੈਗੀ ਤੁਹਾਨੂੰ ਘੁੰਮਣ ਫਿਰਨ ਦੀ, ਚਾਹੇ ਵੀਡੀਓਗ੍ਰਾਫੀ ਕਰੋ ਚਾਹੇ ਫੋਟੋਗ੍ਰਾਫੀ ਕਰੋ। ਸਿਰਫ ਅਤੇ ਸਿਰਫ ਪੈਸੇ ਉਸ ਚੀਜ਼ ਦੇ ਲੱਗਣਗੇ ਜੇ ਤੁਸੀਂ ਕੁਛ ਇੱਥੇ ਖਾਓ ਪੀਓਗੇ ਜਾਂ ਤਾਂ ਕੋਈ ਚੀਜ਼ ਪਰਚੇਜ਼ ਕਰੋਗੇ। ਅਤੇ ਇੱਕ ਵਾਰ ਜ਼ਰੂਰ ਆ ਕੇ ਇੱਥੋਂ ਦਾ ਜਿਹੜਾ ਤੁਸੀਂ ਮਾਹੌਲ ਦੇਖੋ, ਮਿੰਨੀ ਕੈਨੇਡਾ। ਬਰਨਾਲੇ ਦੇ ਕੋਲ ਆ ਕੇ ਤੁਸੀਂ ਹੰਡਾਇਆ ਸ਼ਹਿਰ ਪੁੱਛ ਲੈਣਾ, ਹਾਈਵੇ ਦੇ ਉੱਪਰ ਹੀ ਇਹ ਬਣਿਆ ਹੋਇਆ। ਹਾਂਜੀ, ਬਾਕੀ ਇੱਥੇ ਜਿੰਨੇ ਵੀ ਇਹਨਾਂ ਨੇ ਸਿਕਿਉਰਿਟੀ ਗਾਰਡ ਵਗੈਰਾ ਰੱਖੇ ਨੇ, ਉਹ ਸਾਰੇ ਦੇ ਸਾਰੇ ਹੀ ਮੁੰਡੇ ਆਪਣੇ ਪੰਜਾਬੀ ਭਰਾ ਰੱਖੇ ਨੇ ਅਤੇ ਬਹੁਤ ਇੱਜ਼ਤ ਨਾਲ ਬੋਲਦੇ ਆ, ਬਹੁਤ ਇੱਜ਼ਤ ਰਿਸਪੈਕਟ ਕਰਦੇ ਆ ਸਾਰਿਆਂ ਦੀ। ਕੋਈ ਵੀ ਇਹਨਾਂ ਨੇ ਪ੍ਰਵਾਸੀ ਜਾਂ ਪਰਦੇਸੀ ਮਜ਼ਦੂਰ ਜਾਂ ਕੋਈ ਸਿਕਿਉਰਿਟੀ ਗਾਰਡ ਨਹੀਂ ਇੱਥੇ ਰੱਖਿਆ ਅਤੇ ਸਾਰੇ ਦੇ ਸਾਰੇ ਹੀ ਪੰਜਾਬੀ ਚੰਗੇ ਵਧੀਆ ਮੁੰਡੇ ਰੱਖੇ ਨੇ ਜਿਹੜੇ ਰਿਸਪੈਕਟ ਨਾਲ ਇੱਥੇ ਪੇਸ਼ ਆਉਂਦੇ ਨੇ ਸਾਰਿਆਂ ਦੇ ਨਾਲ। ਤੁਹਾਨੂੰ ਮੈਂ ਫੇਰ ਦੱਸ ਦਿਆਂ ਕਿ ਇੱਥੇ ਘੁੰਮਣ ਫਿਰਨ ਦਾ ਜਾਂ ਕੋਈ ਗੱਡੀ ਤੁਹਾਨੂੰ ਲਾਉਣ ਦਾ ਇੱਥੇ ਕੋਈ ਵੀ ਚਾਰਜ ਨਹੀਂ ਲਿਆ ਜਾਂਦਾ। ਘੁੰਮਣਾ ਫਿਰਨਾ ਵੀ ਬਿਲਕੁਲ ਫ੍ਰੀ ਆਫ ਕੋਸਟ ਆ ਅਤੇ ਇੱਥੇ ਵੀਡੀਓਗ੍ਰਾਫੀ, ਫੋਟੋਗ੍ਰਾਫੀ ਵੀ ਸਾਰਾ ਕੁਛ ਫ੍ਰੀ ਆ ਅਤੇ ਕੋਈ ਮਨਾਹੀ ਨਹੀਂ ਆ। ਜਿੱਥੇ ਤੁਸੀਂ ਮਰਜ਼ੀ ਫੋਟੋ ਖਿੱਚੋ, ਜਿੱਥੇ ਮਰਜ਼ੀ ਆਪਣੀ ਰੀਲ ਬਣਾਓ, ਵੀਡੀਓ ਬਣਾਓ ਅਤੇ ਇੱਥੇ ਘੁੰਮਣ ਫਿਰਨ ਦਾ, ਗੱਡੀ ਲਾਉਣ ਦਾ ਕੋਈ ਚਾਰਜ ਨਹੀਂ ਹੈਗਾ। ਤੁਸੀਂ ਸ਼ੋਪਿੰਗ ਕਰੋਗੇ, ਉਹਦੇ ਤੁਹਾਨੂੰ ਪੈਸੇ ਅਲੱਗ ਤੋਂ ਲੱਗਣਗੇ ਜੀ। ਅਤੇ ਬਾਕੀ ਕੋਈ ਜ਼ਿਆਦਾ ਮਹਿੰਗਾ ਵੀ ਕੰਮ ਨਹੀਂ ਹੈਗਾ ਜੀ। ਅਤੇ ਸਾਫ ਸਫਾਈ ਦੇ ਮੁਤਾਬਕ ਵੱਲੋਂ ਇਹ ਸਿਰਫ ਇਹਦਾ ਨਾਮ ਜਿਹੜਾ ਵਾ ਉਹ ਮਿੰਨੀ ਕੈਨੇਡਾ ਰੱਖਿਆ ਗਿਆ ਵਾ, ਹੈ ਇਹ ਜਗ੍ਹਾ ਜਿਹੜੀ ਪੰਜਾਬ ਦੇ ਵਿੱਚ ਆ। ਅਤੇ ਸਾਫ ਸਫਾਈ ਦੇ ਵੱਲੋਂ ਇਹ ਕੈਨੇਡਾ ਸ਼ਹਿਰ ਦੀ ਬਿਲਕੁਲ ਹੂ ਬਹੂ ਕਾਪੀ ਆ ਅਤੇ ਇੱਕ ਵਾਰ ਆ ਕੇ ਜ਼ਰੂਰ ਇੱਥੋਂ ਦਾ ਆਨੰਦ ਮਾਣੋ। ਸੋ ਵੀਡੀਓ ਦੇ ਨਾਲ ਚੱਲਦੇ ਰਹਿਣ ਲਈ ਤੁਹਾਡਾ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕਿ ਚਲੋ ਮਿਲਦੇ ਹਾਂ ਜੀ ਅਗਲੇ vlog ਦੇ ਵਿੱਚ। ਧੰਨਵਾਦ ਜੀ।